Aam Aadmi clinic ਹੈ ਜਿੱਥੇ ਇੱਕ ਕਰੋੜ ਬੰਦਾ, ਹੁਣ ਤੱਕ ਇੱਕ ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕਿਆ ਜੀ। ਐਕਸ-ਰੇ, ਅਲਟਰਾਸਾਊਂਡ, ਸਾਰੀਆਂ ਮਸ਼ੀਨਾਂ ਸਾਰੇ ਹਸਪਤਾਲ 'ਚ ਹੋਣਗੀਆਂ, ਫ੍ਰੀ ਹੋਣਗੀਆਂ। ਸੋ ਗਰੀਬਾਂ ਵਾਸਤੇ ਹਸਪਤਾਲ ਜਿਹੜੇ ਨੇ ਉਹ ਖੁੱਲੇ ਨੇ।
ਮੇਰਾ ਨਾਮ ਡਾਕਟਰ ਸੁਖਵਿੰਦਰ ਸਿੰਘ ਹੈ। ਮੈਨੂੰ ਇੱਕ ਸਾਲ ਹੋ ਗਿਆ ਇੱਥੇ ਮੰਡੀ ਗੋਬਿੰਦਗੜ੍ਹ ਕੰਮ ਕਰਦੇ। ਸਾਡੇ ਇੱਥੇ ਜੋ ਵੀ ਪੇਸ਼ੈਂਟ ਆਉਂਦੇ ਆ, ਸਭ ਤੋਂ ਪਹਿਲਾਂ ਸਾਡੇ ਆ ਕੇ ਕਲੀਨਿਕਲ ਅਸਿਸਟੈਂਟ ਕੋਲ ਉਹਨਾਂ ਦੀ ਐਂਟਰੀ ਕੀਤੀ ਜਾਂਦੀ ਹੈ। ਉੱਥੋਂ ਐਂਟਰੀ ਹੋਣ ਤੋਂ ਬਾਅਦ ਪੇਸ਼ੈਂਟ ਕੰਪਲੇਂਟ ਜੋ ਹੈ ਉਹ ਮੇਰੇ ਕੋਲ ਲੈ ਕੇ ਆਉਂਦਾ ਹੈ। ਮੈਨੂੰ ਆਪਣੀ ਜੋ ਕੰਪਲੇਂਟ ਹੈ ਉਹ ਦੱਸਦਾ ਹੈ। ਮੈਂ ਜੋ ਦਵਾਈ ਲਿਖਦਾ ਹਾਂ, ਉਹ ਮੇਰਾ ਫਾਰਮਾਸਿਸਟ ਉਹਨੂੰ ਉਨੀ ਹੀ ਦਵਾਈ ਦਿੰਦਾ ਜਿੰਨੇ ਦਿਨ ਦੀ ਆਪਾਂ ਲਿਖਦੇ ਹਾਂ। ਇੱਥੇ ਕੁੱਲ ਸੈਂਤੀ ਤਰ੍ਹਾਂ ਦੇ ਟੈਸਟ ਹੈ, ਜਿਨ੍ਹਾਂ ਵਿੱਚ C B C, L F T, R F T, lipid profile, thyroid profile ਅਤੇ E S R, C R P, fasting blood sugar ਜਿਹੜੇ ਮੇਨ ਹੈਗੇ ਆ। ਬਾਕੀ ਹੋਰ ਵੀ ਟੈਸਟ ਹੁੰਦੇ ਆ ਜੀ। ਇੱਥੇ ਸਾਡੇ ਕੋਲ ਕੁੱਲ ਮਿਲਾ ਕੇ ਅੱਸੀ ਅੱਸੀ ਤਰ੍ਹਾਂ ਦੀ ਦਵਾਈਆਂ ਹੈਗੀਆਂ, ਸਪੈਸੀਫਿਕ ਡਿਜ਼ੀਜ਼ ਵਾਸਤੇ ਹੈਗੀਆਂ, ਸਾਰੀਆਂ ਅਵੇਲੇਬਲ ਨੇ। ਜੋ ਪੇਸ਼ੈਂਟ ਦਵਾਈਆਂ ਨਹੀਂ ਲੈ ਸਕਦੇ, ਜੋ ਇਲਾਜ ਬਾਹਰੋਂ ਨਹੀਂ ਕਰਵਾ ਸਕਦੇ, ਮੁਹੱਲਾ ਕਲੀਨਿਕ ਖੁੱਲ੍ਹਣ ਦੇ ਨਾਲ ਉਹ ਪੇਸ਼ੈਂਟ ਵੀ ਸਾਡੇ ਕੋਲ ਬਹੁਤ ਆਉਂਦੇ ਆ, ਐਪਰੀਸ਼ੀਏਟ ਕਰਦੇ ਵੀ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਪੰਜਾਬ ਸਰਕਾਰ ਨੇ ਜੋ ਵੀ ਇਹ ਮੁਹੱਲਾ ਕਲੀਨਿਕ ਖੋਲ੍ਹੇ ਆ, ਉਹਨਾਂ ਨਾਲ ਇੱਕ ਡਾਕਟਰ ਦਾ, ਇੱਕ ਕਲੀਨਿਕਲ ਅਸਿਸਟੈਂਟ ਦਾ, ਇੱਕ ਫਾਰਮਾਸਿਸਟ ਦਾ ਇੱਕ ਰੋਜ਼ਗਾਰ ਮਿਲਿਆ ਹੈ, ਇੱਕ ਨੌਕਰੀ ਮਿਲੀ ਹੈ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਰੋਜ਼ਗਾਰ ਦਿੱਤਾ ਹੈ।